ਇਸ ਵੇਲੇ ਦੀ ਵੱਡੀ ਖਬਰ ਸਾਊਦੀ ਅਰਬ ਤੋਂ ਸਾਹਮਣੇ ਆ ਰਹੀ ਹੈ, ਕਿਉਂਕਿ ਭਾਰਤੀ ਪਤੀ ਪਤਨੀਆਂ ਦੇ ਲਈ ਹਜ ਕਰਨ ਨੂੰ ਲੈ ਕੇ ਇੱਕ ਵੱਡਾ ਅਪਡੇਟ ਹੈ, ਵੱਡਾ ਝਟਕਾ ਵੀ ਕਹਿ ਸਕਦੇ ਹਾਂ, ਕਿਉਂਕਿ ਹੁਣ ਭਾਰਤੀ ਪਤੀ ਪਤਨੀਆਂ ਨੂੰ ਹਜ ਕਰਨਾ ਥੋੜਾ ਮੁਸ਼ਕਿਲ ਹੋ ਸਕਦਾ ਹੈ, ਕਿਉਂਕਿ ਸਾਊਦੀ ਅਰਬ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ, ਵੱਡਾ ਐਲਾਨ ਕੀਤਾ ਗਿਆ, ਕਿਉਂਕਿ ਜੋ ਰਾਹਤ ਸਿਰਫ ਭਾਰਤੀ ਪਤੀ ਪਤਨੀਆਂ ਦੇ ਲਈ ਸੀਗੀ, ਉਹ ਰੱਦ ਕਰ ਦਿੱਤੀ ਜਾ ਚੁੱਕੀ ਹੈ। ਬਾਕੀ ਮੁਲਕਾਂ ਦੀ ਗੱਲ ਕਰੀਏ ਤਾਂ ਬਾਕੀ ਮੁਲਕ ਦੇ ਵਿੱਚ ਜਿਹੜੇ ਵੀ ਪਤੀ ਪਤਨੀ ਹਜ ਕਰਨ ਦੇ ਲਈ ਪਹੁੰਚਦੇ ਸੀ ਸਾਊਦੀ ਅਰਬ, ਉੱਥੇ ਉਹਨਾਂ ਨੂੰ ਕਿਸੇ ਗੱਲ ਦੀ ਰਾਹਤ ਨਹੀਂ ਸੀ। ਸਿਰਫ ਇੰਡੀਅਨ ਦੇ ਲਈ, ਜੋ ਭਾਰਤ ਦੇ ਪਤੀ ਪਤਨੀ ਹਜ ਕਰਨ ਦੇ ਲਈ ਜਾਂਦੇ ਸੀ, ਉਹਨਾਂ ਨੂੰ ਰਾਹਤ ਦਿੱਤੀ ਗਈ ਸੀ, ਪਰ ਹੁਣ ਉਹ ਰਾਹਤ ਵੀ ਜਿਹੜੀ ਆ ਸਾਊਦੀ ਅਰਬ ਦੇ ਵੱਲੋਂ ਰੱਦ ਕਰ ਦਿੱਤੀ ਗਈ ਹੈ। ਦੱਸ ਦਈਏ, ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ, ਕਿਉਂਕਿ ਹੁਣ ਹਜ ਕਰਨ ਦੇ ਲਈ ਜਦੋਂ ਵੀ ਕੋਈ ਭਾਰਤ ਤੋਂ ਸਾਊਦੀ ਅਰਬ ਪਹੁੰਚਦਾ ਹੈ, ਹੋਟਲ ਦੇ ਵਿੱਚ ਕਮਰਾ ਲੈਂਦਾ ਹੈ, ਤਾਂ ਪਤੀ ਪਤਨੀ ਨੂੰ ਹੁਣ ਅਲੱਗ-ਅਲੱਗ ਕਮਰਿਆਂ ਦੇ ਵਿੱਚ ਠਹਿਰਨਾ ਹੋਵੇਗਾ, ਉਸ ਤੋਂ ਬਾਅਦ ਹੀ ਉਹ ਹਜ ਕਰ ਸਕਦੇ ਨੇ। ਦੱਸ ਦਈਏ ਕਿ ਹੁਣ ਹਜ ਕਰਨ ਵਾਲੇ ਭਾਰਤੀ ਪਤੀ ਪਤਨੀ ਹੋਟਲ ਦੇ ਵਿੱਚ ਇਕੱਠੇ ਨਹੀਂ ਰਹਿ ਸਕਣਗੇ, ਕਿਉਂਕਿ ਸਾਊਦੀ ਅਰਬ ਦੀ ਸਰਕਾਰ ਨੇ ਨਵੇਂ ਨਿਯਮ ਲਾਗੂ ਕੀਤੇ ਨੇ ਜੋ ਦੋ ਹਜ਼ਾਰ ਪੱਚੀ ਦੇ ਹਜ ਤੋਂ ਲਾਗੂ ਹੋਣਗੇ। ਭਾਰਤ ਦੀ ਹਜ ਕਮੇਟੀ ਅਨੁਸਾਰ ਜੇਕਰ ਭਾਰਤੀ ਪਤੀ ਪਤਨੀ ਇਕੱਠੇ ਰਹਿੰਦੇ ਹਨ ਤਾਂ ਉਹਨਾਂ ਵਿਚਕਾਰ ਬੇਪਰਦਗੀ ਹੁੰਦੀ ਹੈ। ਬਾਕੀ ਸਾਰੇ ਦੇਸ਼ਾਂ ਦੇ ਪਤੀ ਪਤਨੀ ਹਜ ਦੌਰਾਨ ਪਹਿਲਾਂ ਹੀ ਵੱਖ-ਵੱਖ ਕਮਰਿਆਂ ਦੇ ਵਿੱਚ ਰਹਿੰਦੇ ਨੇ। ਸਿਰਫ ਭਾਰਤੀ ਜੋੜਿਆਂ ਨੂੰ ਲੈ ਕੇ ਇਕੱਠੇ ਰਹਿਣ ਦੀ ਇਜਾਜ਼ਤ ਸੀ, ਜਿਸ ਨੂੰ ਹੁਣ ਖਤਮ ਕਰ ਦਿੱਤਾ ਗਿਆ ਹੈ ਸਾਊਦੀ ਅਰਬ ਦੀ ਸਰਕਾਰ ਦੇ ਵੱਲੋਂ, ਤੇ ਹੁਣ ਭਾਰਤ ਦੀ ਹਜ ਕਮੇਟੀ ਨੇ ਇਸ ਸੰਬੰਧੀ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ। ਇਸ ਮੁਤਾਬਕ ਹੋਟਲ 'ਚ ਭਾਰਤੀ ਪਤੀ ਪਤਨੀ ਦੇ ਕਮਰਿਆਂ ਨੂੰ ਲੈ ਕੇ ਇੱਕ ਦੂਜੇ ਦੇ ਨੇੜੇ ਰੱਖਣ ਦੀ ਵਿਵਸਥਾ ਜਿਹੜੀ ਆ ਉਹ ਕੀਤੀ ਜਾਵੇਗੀ, ਤਾਂ ਜੋ ਲੋੜ ਪੈਣ ਤੇ ਉਹ ਇੱਕ ਦੂਜੇ ਦੀ ਮਦਦ ਕਰ ਸਕਣ। ਮਰਦਾਂ ਨੂੰ ਔਰਤਾਂ ਦੇ ਕਮਰਿਆਂ ਦੇ ਵਿੱਚ ਦਾਖਲ ਹੋਣ ਦੀ ਇਜਾਜ਼ਤ ਨਹੀਂ ਹੋਵੇਗੀ। ਹਜ ਕਮੇਟੀ ਸਾਊਦੀ ਅਰਬ ਵਿੱਚ ਹਜ ਯਾਤਰੀਆਂ ਦੇ ਰਹਿਣ ਦੇ ਲਈ ਹੋਟਲ ਅਤੇ ਇਮਾਰਤਾਂ ਕਿਰਾਏ ਤੇ ਦਿੰਦੀਆਂ ਨੇ। ਹਰ ਸਾਲ ਭਾਰਤ ਤੋਂ ਲਗਭਗ ਦੋ ਲੱਖ ਲੋਕ ਹਜ ਦੇ ਲਈ ਸਾਊਦੀ ਅਰਬ ਜਾਂਦੇ ਨੇ। ਹਜ ਕਮੇਟੀ ਆਫ ਇੰਡੀਆ ਮੁੰਬਈ ਦੇ ਮੁੱਖ ਕਾਰਜਕਾਰੀ ਅਧਿਕਾਰੀ ਲਿਆਕਤ ਅਲੀ ਅਫਕੀ ਨੇ ਦੱਸਿਆ ਕਿ ਭਾਰਤ ਤੋਂ ਜਾਣ ਵਾਲੇ ਜ਼ਿਆਦਾਤਰ ਸ਼ਰਧਾਲੂ ਬਜ਼ੁਰਗ ਅਤੇ ਘੱਟ ਪੜ੍ਹੇ ਲਿਖੇ ਹਨ। ਇਸ ਦੇ ਮੱਦੇਨਜ਼ਰ ਸਾਊਦੀ ਸਰਕਾਰ ਨੇ ਭਾਰਤੀ ਪਤੀ ਪਤਨੀ ਨੂੰ ਇੱਕੋ ਕਮਰੇ ਦੇ ਵਿੱਚ ਰਹਿਣ ਅਤੇ ਰਸੋਈ ਸਾਂਝੀ ਕਰਨ ਦੀ ਇਜਾਜ਼ਤ ਨਹੀਂ ਦਿੰਦਾ।